ਇਹ ਖਬਰ ਜਿਹੜੀ ਹੈ Sunam Patiala Road ਤੋਂ ਹੈ। ਉੱਥੇ ਕਹਿੰਦੇ ਕਿ ਇੱਕ ਟਰੱਕ ਹਾਦਸਾ ਹੋਇਆ ਹੈ ਤੇ ਚਾਰ ਮਜ਼ਦੂਰਾਂ ਦੀ ਵੀ ਡੈਥ ਹੋ ਗਈ ਹੈ। ਕੀ ਕਹਾਣੀ ਵਾਪਰੀ ਹੈ ਸਾਰੀ ਉੱਥੇ?
ਦੇਖੋ, ਹੁਣ ਜਿਹੜਾ ਹੋਇਆ ਮਜ਼ਦੂਰ, ਉਹਦੀ ਕਹਾਣੀ ਤੇ ਉੱਥੇ ਹੀ ਖਤਮ ਹੋ ਗਈ।
ਹੂੰ ਉਹਦੀ ਕਹਾਣੀ ਤੇ ਖਤਮ ਹੋ ਗਈ, ਸਹੀ ਗੱਲ ਹੈ।
ਆ ਮੈਨੂੰ ਮੇਰਾ ਦੋਸਤ ਪਿਆ ਦੱਸੇ, ਇਹੋ ਜਿਹੀ ਹਾਲਤ ਹੈ। ਤੁਸੀਂ ਇਹ ਗੱਲਾਂ ਕਰ ਰਹੇ, ਮੈਂ ਇਹਦੇ ਨਾਲ ਜੋੜ ਕੇ ਗੱਲ ਕਰਦਾ।
ਜੀ।
ਵੇਖੋ ਹਾਲਾਤ, ਵੱਡਾ ਬਦਮਾਸ਼ ਉਹ ਵੱਡੀ ਮੰਗ ਕਰਦਾ।
ਹੂੰ
ਇੱਥੋਂ ਉਹ ਕਹਿੰਦਾ ਕਿ ਮੇਰੇ ਲੱਗੇ ਸਨ ਮਜ਼ਦੂਰ ਤੇ ਵਿਚਾਰੇ ਦਿਹਾੜੀ ਲੈ ਕੇ ਚੱਲੇ ਤੇ ਆ ਸੂਏ ਦੇ ਕੋਲ ਉਹਨਾਂ ਨੂੰ ਲੁੱਟਣ ਪੈ ਗਏ।
ਹੂੰ
ਲਓ ਦੱਸੋ, ਸਾਢੇ ਚਾਰ ਚਾਰ ਸੌ ਦਿਹਾੜੀ ਆ, ਕਮਾਲ ਹੋ ਗਈ ਹੈ।
ਓਹੋ, ਕੀ ਕਹੀਏ ਜੀ, ਕੀ ਕਹੀਏ ਦੱਸੋ।
ਦੱਸ, ਉਹ ਕਹਿੰਦਾ ਕਿ ਉਹ ਅਗਲੇ ਦਿਨ ਕਹਿੰਦੇ ਕਿ ਵੀਰ ਬਣ ਕੇ ਨਾ ਮਾੜਾ ਜਿਹਾ ਵੇਲੇ ਨਾਲ ਹੀ ਤੋਰ ਦਿਆ ਕਰੋ ਸਾਨੂੰ।
ਹੁਣ ਤੇ ਗਰੀਬ ਵੀ ਮਰਿਆ ਫਿਰ ਤਾਂ। ਹੂੰ ਬੜਾ ਮੁਸ਼ਕਲ ਹੈ ਜੀ।
ਦੱਸੋ, ਇੱਕ ਮਜ਼ਦੂਰ ਵੀ ਖੌਫਜ਼ਦਾ ਯਾਰ ਕਿ ਯਾਨੀ ਉਹ ਜਿਹੜੇ ਛੋਟੇ ਰਹਿ ਗਏ ਆ, ਕਹਿ ਲਓ ਕਿ ਲੁੱਟਰ ਟਾਈਪ ਬਦਮਾਸ਼, ਮਤਲਬ ਕਿ ਜਿਹੜੇ ਨਸ਼ਾ ਨੁਸ਼ਾ ਕਰਨ ਵਾਲੇ ਆ, ਉਹ ਛੋਟਿਆਂ ਨੂੰ ਪੈ ਜਾਂਦੇ ਨੇ।
ਜੀ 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 ਬਿਲਕੁਲ। ਹੂੰ
ਬੰਦਾ ਜਾਵੇ ਤੇ ਜਾਵੇ ਕਿੱਥੇ ਜਨਾਬ? ਤੇ ਗੱਲ ਇਹ ਆ ਕਿ ਮਜ਼ਦੂਰ ਬੰਦਾ, ਮਜ਼ਦੂਰ ਤੇ ਵੈਸੇ ਹੁਣ ਫਿਰ ਅਸੀਂ ਨਾ ਗਾਂਹ ਦੀ ਗਾਂਹ ਗੱਲ ਕਰ ਲਈ। ਮੈਂ ਕਿਹਾ ਯਾਰ ਸਾਢੇ ਚਾਰ ਸੌ ਚ ਤੂੰ ਦੇਖ ਕਿ ਉਹਨੇ ਆਪਣੀ ਜ਼ਿੰਦਗੀ ਕਿੱਦਾਂ ਮੈਨੇਜ ਕਰਨੀ ਆ।
ਹੂੰ
ਸਾਢੇ ਚਾਰ ਸੌ ਚ ਉਹਨੇ ਬੱਚਿਆਂ ਦੀ ਚੁੰਝ 'ਚ ਵੀ ਪਾਉਣਾ ਆ, ਆਪ ਦੀਆਂ ਬੁਨਿਆਦੀ ਲੋੜਾਂ ਵੀ ਪੂਰੀਆਂ ਕਰਨੀਆਂ।
ਜੀ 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 ਬਿਲਕੁਲ ਬਿਲਕੁਲ।
ਬਈ ਕਿੰਨੀ ਔਖੀ ਜ਼ਿੰਦਗੀ ਹੈ।
ਬਹੁਤ ਔਖਾ ਜੀ, ਬਹੁਤ ਔਖਾ।
ਤੇ ਉਹ ਲੁਟੇਰੇ ਜਿਹੜੇ ਆ ਉਹ ਉਹਨਾਂ ਨੂੰ ਵੀ ਪਾਈ ਜਾਂਦੇ।
ਬਿਨਾਂ ਬਿਨਾਂ ਕੁਛ ਕਰੇ ਭਾਲਦੇ ਹੋ। ਇੱਕ ਬੰਦਾ ਅੱਠ ਘੰਟੇ ਮਿਹਨਤ ਕਰਕੇ ਚਾਰ ਸੌ ਕਮਾਉਂਦਾ ਕਿ ਨਹੀਂ?
ਬਿਲਕੁਲ ਬਿਲਕੁਲ। ਤਾਂ ਗੱਲ ਇਹ ਆ ਸਾਹਿਬ ਕਿ ਹੁਣ ਜੋ ਸੂਰਤ ਹਾਲ ਹੈ ਇਸ ਵੇਲੇ ਜਨਾਬ, ਖਤਰਨਾਕ ਹੈ।
ਹੂੰ
ਹੁਣ ਮਜ਼ਦੂਰ ਦੀ ਤੇ ਵੈਸੇ ਹੀ ਜ਼ਿੰਦਗੀ ਇਹੋ ਜਿਹੀ ਆ ਕਿ ਸਾਡੇ ਕੁਝ ਬੰਦੇ ਨਾ ਨਰੇਗਾ ਵਾਲਿਆਂ 'ਚ ਬੜੀਆਂ ਹੀ ਕੱਢਣਗੇ, ਬਹੁਤ ਹੀ ਕੱਢਣਗੇ, ਇਹ ਆ ਜੀ ਵਿਹਲੇ ਹੁੰਦੇ ਆ।
ਆਓ ਵੀ ਇਹ ਵਿਹਲੇ ਰਹਿੰਦੇ ਆ। ਹਾਂ ਬਿਲਕੁਲ।
ਅਰੇ ਯਾਰ, ਕਦੇ ਨਾ ਉਹਨਾਂ ਦੇ ਚਿਹਰਿਆਂ ਦੀਆਂ ਝੁਰੜੀਆਂ ਤੇ ਦੇਖੋ।
ਹੂੰ
ਉਹ ਸੱਤਰ ਸੱਤਰ ਸਾਲ ਦੀ ਉਮਰ 'ਚ ਜਦੋਂ ਤੁਸੀਂ ਆਪਣੇ ਬਜ਼ੁਰਗਾਂ ਨੂੰ ਏਸੀ ਸਪੈਸ਼ਲ ਲਾ ਕੇ ਦਿੱਤੇ ਹੁੰਦੇ ਨੇ, ਨੌਕਰ ਸਪੈਸ਼ਲ, ਕੇਅਰ ਟੇਕਰ ਸਪੈਸ਼ਲ ਰੱਖ ਕੇ ਦਿੱਤੇ ਹੁੰਦੇ ਨੇ, ਉਹ ਤਪਦੀਆਂ ਧੁੱਪਾਂ 'ਚ ਵੀ ਉੱਥੇ ਸੜਕ ਤੇ ਬੈਠੇ ਹੁੰਦੇ ਆ, ਕੰਮ ਕਰਦੇ ਆ।
ਬਿਲਕੁਲ ਜੀ। ਹੂੰ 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 ਬੈਠੇ ਹੁੰਦੇ ਆ, ਬਿਲਕੁਲ।
ਉਹ ਇਦਾਂ ਹੀ ਸਾਡੇ ਇੱਥੇ ਲੱਗੇ ਸੀਗੇ। ਮੈਂ ਤਾਂ ਨਰੇਗਾ ਫੋਰਸ ਕਹਿੰਦਾ ਉਹਨਾਂ ਨੂੰ, ਮੇਰੇ ਮੇਰੇ ਬੜਾ ਪਿਆਰ ਕਰਦੇ ਆ ਮੈਨੂੰ ਮੇਰੇ ਪਿੰਡ ਵਾਲੇ।
ਹੂੰ ਉਹ ਵਿਚਾਰੇ ਕਰਦੇ ਨੇ ਜੀ ਸੱਚਮੁੱਚ, ਜਿੱਦਾਂ ਨੂੰ ਲੱਗ ਜਾਂਦੇ ਵਿਚਾਰੇ।
ਤੇ ਉਹ ਸਾਡਾ ਸਾਡਾ ਵੀ ਰਾਹ ਬਣਦਾ ਪਿਆ ਸੀਗਾ, ਆਹੀ ਤੇ ਮਤਲਬ ਕਿ ਪੂਰਾ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਤੇ ਆਪਣਾ ਤਾਂ ਦੇਣੀ।
ਹੂੰ ਹੂੰ
ਤੇ ਲੋਕ ਲੋਕ ਸਗੋਂ ਉਲਟਾ ਸਾਨੂੰ ਹੀ ਕਹਿਣ ਲੱਗ ਪਏ ਕਿ ਇਹ ਨਹੀਂ ਛੇ ਮਹੀਨੇ ਨਿਕਲਦੇ, ਆਖੇ ਇਹਨਾਂ ਦੇ ਘਰੋਂ ਤੇ ਪੂੜੀਆਂ ਛੋਲੇ ਆਉਂਦੇ। ਲਓ ਦੱਸੋ, ਅਸੀਂ ਕਰਦੇ ਹਾਂ ਸੇਵਾ ਯਾਰ, ਕਿੱਡੀ ਗੱਲ ਪ੍ਰਮਾਤਮਾ ਨੇ ਦਿੱਤਾ ਜੇ ਉਹ ਸਾਡੇ ਸਤਿਕਾਰਤ ਨੇ ਯਾਰ, ਠੀਕ ਹੈ ਨਾ?
ਹੂੰ ਚਲੋ ਸਹੀ ਗੱਲ ਹੈ ਜੀ। ਜੀ ਜੀ ਬਿਲਕੁਲ।
ਤਾਂ ਮਤਲਬ ਕਿ ਕਮਾਲ ਦੀ ਗੱਲ ਹੈ ਕਿ ਅਸੀਂ ਮਜਬੂਰੀਆਂ ਨਹੀਂ ਦੇਖਦੇ ਕਿ ਥੋੜ੍ਹੀ ਜਿਹੀ ਦਿਹਾੜੀ ਵਾਸਤੇ ਉਹਨਾਂ ਨੂੰ ਵਿਚਾਰਿਆਂ ਨੂੰ ਯਾਰ ਸੜਕ ਤੇ ਰੋਲਣਾ ਹੀ ਨਹੀਂ ਪੈ ਰਿਹਾ, ਮਰਨਾ ਵੀ ਪੈ ਰਿਹਾ।
ਕੰਮ ਆਪਣੀ ਜਗ੍ਹਾ, ਬਾਕੀ ਚੀਜ਼ਾਂ ਆਪਣੀ, ਇਨਸਾਨੀਅਤ ਆਪਣੀ ਜਗ੍ਹਾ। ਹੂੰ ਵੈਸੇ ਵੀ ਮਿੰਟੂ ਜੀ ਗੱਲ ਕੌੜੀ ਹੈ, ਪਰ ਵੈਸੇ ਵੀ ਸਰਕਾਰਾਂ ਵੀ ਅਰਬਾਂ ਕਰੋੜਾਂ ਰੁਪਈਆਂ ਦੀਆਂ ਠੱਗੀਆਂ ਮਾਰੀ ਜਾਂਦੀਆਂ ਨੇ।
ਉਹ ਵੀ ਤਾਂ ਆਪਦੇ ਚੂਨੇ ਲਾਈ ਜਾਂਦੀਆਂ ਨੇ, ਹਨਾ। ਤੇ ਇਹ ਇੱਥੇ ਜੇ ਕਿਸੇ ਗਰੀਬ ਨੂੰ, ਆਹੋ ਬਿਲਕੁਲ, ਆ ਤੇ ਆਪਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਵੇਖਦੇ ਹਾਂ ਇੱਥੇ।
ਹਾਂ, ਉਹ ਤੇ ਉਹ ਤੇ ਨੀਰਵ ਮੋਦੀ ਵਰਗੇ ਭੱਜ ਜਾਂਦੇ, ਫੜ ਲਓ ਪੂਛ ਉਹਨਾਂ ਦੀ। ਤੇ ਇੱਥੇ ਇੱਥੇ ਗੱਲ ਇਹ ਆ ਕਿ ਇਹ ਹੀ ਸਮਝ ਲਓ ਕਿ ਯਾਰ ਅਸੀਂ ਟੈਕਸ ਪੇਅਰਸ ਇਹਨਾਂ ਨੂੰ ਪੈਨਸ਼ਨ ਦੇ ਰਹੇ ਹਾਂ, ਇਹ ਵੀ ਤੇ ਬਜ਼ੁਰਗ ਨੇ ਯਾਰ, ਗਰੀਬ ਨੇ, ਸਮਝ ਲਓ ਕਿ ਅਸੀਂ ਪੈਨਸ਼ਨ ਦੇ ਰਹੇ ਹਾਂ, ਥੋੜਾ ਬਹੁਤਾ ਕੰਮ ਤੇ ਕਰਦੇ ਹੀ ਨੇ ਦਿਨ 'ਚ।
ਹੂੰ ਹੂੰ ਹੂੰ। ਜੀ ਜੀ। ਕਰਦੇ ਨਹੀਂ, ਕਰਦੇ ਨਹੀਂ, ਬਿਲਕੁਲ।
ਗੱਲ ਇਹ ਆ ਕਿ ਬਈ ਹੁਣ ਇਹ ਵਿਚਾਰੇ ਉੱਥੇ ਰੋਡ ਤੇ ਕੰਮ ਕਰ ਰਹੇ ਸਨ, ਬਜ਼ੁਰਗ ਵੀ ਸੀਗੇ, ਮੈਂ ਫੋਟੋਆਂ ਦੇਖੀਆਂ।
ਹੂੰ। ਜੀ।
ਤਾਂ ਕੈਂਟਰ ਆਇਆ, ਕੈਂਟਰ ਨੇ ਮਿੱਧ ਤੇ ਸਾਰੇ ਚਾਰ ਮਰ ਗਏ ਨੇ।
ਓਹੋ। ਹੂੰ
ਧਰਨਾ ਲੱਗਾ ਰਿਹਾ ਉੱਥੇ ਰਾਤ। ਹੁਣ ਇਹਨਾਂ ਨੇ ਪ੍ਰਸ਼ਾਸਨ ਵਾਲਿਆਂ ਨੇ ਕਹਿ ਲਓ ਕਿ ਬਈ ਭਰੋਸਾ ਤੇ ਦਿੱਤਾ ਕਿ ਅਸੀਂ ਮਾਲੀ ਇਮਦਾਦ ਕਰਾਂਗੇ, ਤਾਂ ਹੁਣ ਕਿੰਨੀ ਕਰਦੇ ਆ ਪਤਾ ਨਹੀਂ ਮੈਨੂੰ, ਪਰ ਗੱਲ ਇਹ ਆ ਕਿ ਦੇਖੋ ਮੈਂ ਦੇਖਦਾ ਹੁੰਨਾ ਨਰੇਗਾ ਵਾਲਿਆਂ ਦਾ ਨਾ ਕੰਮ ਚੱਲਦਾ ਰਹਿੰਦਾ ਹੈ।
ਹੂੰ। ਜੀ। ਪਰ ਕਿਸੇ ਦੀ ਜਾਨ ਚਲੀ ਗਈ ਜਿਹਦੀ ਉਹਦਾ ਕੋਈ। ਜੀ।
ਮੈਂ ਕਈ ਵਾਰ ਕਿਉਂਕਿ ਆਪਣੇ ਪਿੰਡਾਂ 'ਚ ਲੱਗੇ ਹੁੰਦੇ ਆ ਨਰੇਗਾ ਵਾਲੇ, ਮੈਂ ਦੂਰੋਂ ਵੇਖ ਲੈਂਦਾ ਉਹਨਾਂ ਵੀ ਇਹ ਉਹਨਾਂ ਦਾ ਕੰਮ ਕੀ ਹੈ ਕਿ ਜਾਂ ਤਾਂ ਸੜਕ ਦੇ ਕਿਨਾਰੇ ਬੈਠੇ ਹੋਣਗੇ ਸਾਹ ਲੈਣ ਲਈ, ਉਹਨਾਂ ਕੋਲ ਕਿਹੜਾ ਉੱਥੇ ਟੈਂਟ ਲੱਗੇ ਆ, ਜਾਂ ਜਿਵੇਂ ਹਾਜ਼ਰੀ ਹੁਜਰੀ ਲੱਗਦੀ ਤਾਂ ਕਈ ਵਾਰ ਸੜਕ ਦੇ ਵਿੱਚ ਆ ਜਾਂਦੇ ਨੇ ਕਿਉਂਕਿ ਉਹਨਾਂ ਨੇ ਫੋਟੋ ਫਾਟੋ ਖਿਚਾਉਣੀ ਹੁੰਦੀ ਆ।
ਹੂੰ ਹੂੰ। ਜੀ। ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ।
ਹੁਣ ਆਪਾਂ ਨੂੰ ਪਤਾ, ਆਪਾਂ ਦੂਰੋਂ ਹੌਲੀ ਕਰ ਲੈਂਦੇ ਕਿ ਇਹ ਜ਼ਿਆਦਾਤਰ ਬਜ਼ੁਰਗ ਹੁੰਦੇ ਨੇ ਜਾਂ ਇਹਨਾਂ ਕੋਲ ਕਈ ਕਸੀਆ ਵੀ ਹੁੰਦਾ, ਕਈ ਵਾਰ ਇੱਧਰ ਉੱਧਰ ਲੱਗ ਜਾਏਗਾ।
ਬਿਲਕੁਲ, ਉਹ ਫੋਟੋਆਂ ਵਾਲੀ ਫਾਰਮੈਲਿਟੀ ਦੇ। ਜੀ। ਲੱਗ ਜਾਂਦੇ, ਬਿਲਕੁਲ ਜੀ।
ਤਾਂ ਜਿਹੜਾ ਹੁਣ ਇਸ ਤਰ੍ਹਾਂ ਰੋਡ ਤੇ ਰੋਡ ਦਾ ਕੰਮ ਆ ਕਿ ਪਹਿਲੀ ਗੱਲ ਤੇ ਮੈਨੂੰ ਲੱਗਦਾ ਕਿ ਉਹ ਜੈਕਟਾਂ ਜਿਹੜੀਆਂ ਲਿਸ਼ਕਵੀਆਂ ਜਾਂ ਜਿਵੇਂ ਮੈਂ ਪਾਈ ਹੈ ਝੱਗੀ ਜੀ ਆ ਟੀ-ਸ਼ਰਟ ਲਿਸ਼ਕਵੀਂ ਜੋ ਇੱਕ ਹੁੰਦੀਆਂ ਨਹੀਂ ਸੰਤਰੀ ਜਿਹੀਆਂ ਝੱਗੀਆਂ ਜੈਕਟਾਂ, ਉਹ ਪਹਿਨਾਈਆਂ ਜਾਣੀਆਂ ਚਾਹੀਦੀਆਂ ਜਦੋਂ ਵੱਡੇ ਰੋਡ ਤੇ ਉਹਦੇ ਸੇਫਟੀ ਦੇ ਜਿਹੜੇ ਹੈਗੇ ਆ, ਜਾਂ ਜਿੱਥੇ ਉਹ ਕੰਮ ਕਰਦੇ ਜਿਸ ਜਗ੍ਹਾ ਤੇ ਅੱਗੇ ਇੱਕ ਬੈਰੀਕੇਡ ਛੋਟਾ ਜਿਹਾ ਰੱਖ ਦਿਓ ਯਾਰ।
ਹੂੰ ਹੂੰ। ਜੀ ਜੀ, ਬਿਲਕੁਲ ਬਿਲਕੁਲ। ਬਿਲਕੁਲ। ਇੰਡੀਕੇਟਰ ਜੇ ਲੱਗੇ ਹੁੰਦੇ ਉਹਦੇ ਉੱਤੇ। ਜੀ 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 ਜੀ।
ਆ ਉੱਦਾਂ ਵੀ ਤੇ ਇੱਥੇ ਆਪਾਂ ਚੰਡੀਗੜ੍ਹ ਨੂੰ ਜਾਂਦੇ ਹਾਂ, ਰਾਹ 'ਚ ਤਿੰਨ ਚਾਰ ਥਾਵਾਂ ਤੇ ਪੁਲਿਸ ਵਾਲਿਆਂ ਨੇ ਊਂ ਹੀ ਰੱਖੇ ਆ ਕੋਲ, ਤੇ ਉਹ ਬਹਿੰਦੇ ਨਹੀਂ ਹੁੰਦੇ, ਕਈ ਵਾਰ ਖਲੋਤੇ ਨਹੀਂ ਹੁੰਦੇ, ਤਾਂ ਬੈਰੀਕੇਡਿੰਗ ਦੇ ਜ਼ਰੀਏ ਸਾਨੂੰ ਐ ਟਰਨ ਟੁਰਨ ਮਾਰ ਕੇ ਲੰਘਣਾ ਪੈਂਦਾ।
ਜੀ ਜੀ ਜੀ। ਹੂੰ। ਬੰਦਾ ਸਲੋ ਹੋ ਜਾਂਦਾ ਨੇ ਬਹਾਨੇ ਨਾਲ ਨਾਲੇ ਤਾਂ।
ਤੇ ਜੇ ਇੱਥੇ ਅਸੀਂ ਮਤਲਬ ਕਿ ਰੇਸ ਤੋਂ ਪੈਰ ਚੁੱਕਨੇ ਆ, ਤੇ ਜੇ ਉੱਥੇ ਕੰਮ ਕਰ ਕਰ ਰਹੇ ਨੇ ਹਾਈਵੇ ਤੇ ਮਜ਼ਦੂਰ ਕਿਤੇ ਵੱਡੀ ਸੜਕ ਤੇ, ਤੇ ਛੋਟਾ ਜਿਹਾ ਉੱਥੇ ਵੀ ਇੱਕ ਬੈਰੀਕੇਡ ਰੱਖਿਆ ਜਾ ਸਕਦਾ ਕਿ ਦੂਰੋਂ ਆਉਂਦਾ ਉਸ ਸਾਈਡ ਤੇ ਵਾਹਨ ਜਿਹੜਾ ਸਲੋ ਹੋ ਜਾਵੇ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਇਹ ਜਿਹੜੇ ਸੇਫਟੀ ਮੈਜਰਮੈਂਟ ਨੇ ਜਿਹੜੇ ਬਈ ਇਹ ਇਹ ਦੇਖਣੇ ਪੈਣਗੇ ਤੁਹਾਨੂੰ ਕਿ ਮਜ਼ਦੂਰ ਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੈ ਸਾਹਿਬ।
ਜੀ ਜੀ। ਕੀਮਤ ਨਹੀਂ ਹੈ, ਬਿਲਕੁਲ।
ਇਹ ਬਹੁਤ ਦੁਖਾਂਤਕ ਹਾਦਸਾ ਵਾਪਰਿਆ ਜੀ।
ਹੂੰ। ਜੀ ਮਿੰਟੂ ਜੀ, ਇੱਧਰ ਅ, ਕੁਲਵੰਤ ਜੀ ਦੱਸ ਰਹੇ ਨੇ ਕਿ ਅੱਸੀ ਅੱਸੀ ਸਾਲਾਂ ਦੇ ਬਜ਼ੁਰਗ ਰਿਕਸ਼ੇ ਚਲਾ ਰਹੇ ਨੇ, ਉੱਧਰ ਨਿਰਵੈਰ ਸਿੰਘ ਜੀ ਰੋਜ਼ ਵੀਡੀਓ ਪਾਉਂਦੇ ਆ। ਬਿਲਕੁਲ ਸਾਰੇ ਤਰ੍ਹਾਂ ਦਾ ਹੀ ਮਾਹੌਲ ਆਪਣੇ ਹੈਗਾ। ਬਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਖੇਤੀ ਮਜ਼ਦੂਰ ਜਿਹੜੀ ਜਮਾਤ ਹੈ ਉਹ ਕੁਝ ਵੀ ਨਹੀਂ, ਉਹ ਮੰਨਦੇ ਨਹੀਂ ਆਪਣੇ ਸਰਕਾਰਾਂ ਵਾਲੇ ਜਿਹੜੇ ਆ ਮਾੜੀਆਂ ਮੋਟੀਆਂ ਚੀਜ਼ਾਂ ਨੂੰ ਤਾਂ ਉਹ ਸਮਝਦੇ ਨਹੀਂ ਕੁਛ। ਮਿੰਟੂ ਜੀ, ਅ, ਕਾਫੀ ਹਾਕੀ ਦੀਆਂ ਗੱਲਾਂ ਵੀ ਹੋ ਰਹੀਆਂ ਨੇ ਅੱਜ, ਉੱਧਰ ਵੀ ਮੈਚ ਚੱਲ ਰਿਹਾ, ਦੋਸਤ ਉੱਧਰ ਵੀ ਜੁੜੇ ਹੋਏ ਨੇ, ਪਰ ਅੱਜ ਇੱਧਰ ਵੀ ਭਰਪੂਰ ਮਾਤਰਾ ਦੇ ਵਿੱਚ ਦੋਸਤ ਆਪਣੇ ਨਾਲ ਜੁੜੇ ਹੋਏ ਆ।
ਕੋਈ ਗੱਲ ਨਹੀਂ ਸਾਹਿਬ, ਦੇਖੋ ਹਾਕੀ ਲਈ ਵੀ ਜ਼ਰੂਰੀ ਹੈ, ਉਧਰ ਵੀ ਆਡੀਅੰਸ ਜਾਵੇ ਇੱਧਰ ਵੀ ਆਵੇ, ਕੋਈ ਗੱਲ ਨਹੀਂ ਹੈ।
ਧੰਨਵਾਦ ਸਾਰਿਆਂ ਦਾ ਦੁਬਾਰਾ ਤੋਂ ਜੀ। ਹੂੰ।
ਇਸ਼ਕ ਪੇ ਜ਼ੋਰ ਨਹੀਂ, ਇਹ ਹੁਣ ਆਡੀਅੰਸ ਤੇ ਕੋਈ ਜ਼ੋਰ ਨਹੀਂ ਹੈ ਤੁਹਾਡਾ। ਚਲੋ ਜਿਹੜੇ ਆ ਗਏ ਉਹਨਾਂ ਦਾ ਸ਼ੁਕਰਾਨਾ, ਜਿਹੜੇ ਉਧਰ ਨੇ ਤੇ ਤਦ ਵੀ ਸ਼ੁਕਰਾਨਾ ਕਿ ਉਹ ਹਾਕੀ ਨੂੰ ਤੇ ਘੱਟੋ ਘੱਟ ਸਪੋਰਟ ਕਰ ਰਹੇ ਆ, ਸੰਨੀ ਲਿਓਨੀ ਤਾਂ ਨਹੀਂ ਵੇਖਣ ਡਿਆ।
ਬਿਲਕੁਲ ਬਿਲਕੁਲ ਸਪੋਰਟ ਕਰ ਰਹੇ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਚਲੋ ਉਹ ਉਹ ਵੀ ਜ਼ਰੂਰਤ ਹੈ ਆਪਣੀ।
ਨਹੀਂ, ਉਹਨੂੰ ਵੀ ਵੇਖ ਲੈਣਾ ਚਾਹੀਦਾ, ਕੋਈ ਵੇਖਣ 'ਚ ਕੀ ਜਾਂਦਾ ਕੋਈ ਗੱਲ।
ਚਲੋ ਉਹ ਵੱਖਰਾ ਵੱਖਰਾ ਸਭ ਦੀ ਰੁਚੀ ਹੈ ਜੀ, ਤੇ ਰੁਚੀ ਜਿਹਦੀ ਜਿੱਧਰ ਨੂੰ ਹੈ ਉਹਨੇ ਚਲੀ ਜਾਣਾ।
ਜੀ ਜੀ
ਆਪਾਂ ਆਪਣੀ ਖਬਰ ਵੱਲ ਨੂੰ।
ਨਹੀਂ ਨਹੀਂ ਉਹ ਫਿਲਮਾਂ 'ਚ ਗੱਲ ਇੱਕ ਤੇ ਤੁਸੀਂ ਗੱਲ ਨੂੰ ਦੂਜੇ ਪਾਸੇ ਲੈ ਜਾਂਦੇ ਹੋ, ਹਿੰਦੀ ਫਿਲਮਾਂ 'ਚ ਵੀ ਆਈ ਹੈ ਨਾ ਸੰਨੀ ਲਿਓਨੀ।
ਮੈਂ ਵੀ ਰੁਚੀ ਕੀ ਹੈ ਜੀ, ਰੁਚੀ ਫਿਲਮਾਂ ਦੀ ਵੀ ਹੋ ਸਕਦੀ ਹੈ, ਜਿਵੇਂ ਦੀ ਵੀ ਰੁਚੀ ਹੈ, ਬਸ ਐਂ ਲਾ ਲਓ ਨਾ।
ਅੱਛਾ ਅੱਛਾ ਠੀਕ ਹੈ, ਓਕੇ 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 ਠੀਕ ਹੈ ਸਰ ਜੀ।
ਖੈਰ ਅਗਲੀ ਖਬਰ ਵੱਲ ਨੂੰ ਮਿੰਟੂ ਜੀ ਆਪਾਂ ਚੱਲੀਏ।
ਨਹੀਂ ਭਾਈ, ਉਹ ਉਹਨੇ ਤਾਂ ਬੱਚੇ ਬੁੱਚੇ ਅਡਾਪਟ ਕੀਤੇ, ਮੈਂ ਮੈਂ ਤਾਂ ਮੁਤਾਸਰ ਵੀ ਉਹਨਾਂ ਚੀਜ਼ਾਂ ਤੋਂ ਯਾਰ।
ਖਬਰ ਜਿਹੜੀ ਹੈ, ਹੂੰ ਜੀ ਜੀ ਬਾਲੀਵੁੱਡ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਜੀ।
ਇਹ ਵੀ ਚੀਜ਼ ਐਂਜਲੀਨਾ ਜੋਲੀ, ਐਂਜਲੀਨਾ ਜੋਲੀ ਵੀ ਬਹੁਤ ਇਸ ਤਰ੍ਹਾਂ ਦੇ ਕੰਮ ਕਰਦੀ ਹੈ ਯਾਰ, ਇਹ ਚੀਜ਼ਾਂ ਦੇਖਣ ਵਾਲੀਆਂ, ਅਸੀਂ ਹੋਰ ਨਿਗਾਹ ਨਾਲ ਵੀ ਦੇਖ ਲੈਂਦੇ ਹਾਂ।
ਹੂੰ
ਕਈ
ਜੀ ਜੀ ਇੱਕ ਇੱਕ ਤੁਸੀਂ ਯਾਦ ਕਰਾਤਾ, ਇੱਕ ਸਿੰਗਰ ਵੀ ਨੇ ਬਾਲੀਵੁੱਡ ਦੇ ਵਿੱਚ ਜਿਹੜੇ ਹਾਰਟ ਦੇ ਪੇਸ਼ੈਂਟਸ ਦੀ ਆਪਰੇਟ ਵਗੈਰਾ ਕਰਾਉਂਦੇ ਨੇ ਕਾਫੀ ਜੀ।
ਬਹੁਤ ਕਰਦੇ ਨੇ ਬਈ, ਇਹ ਡੋਨੇਸ਼ਨ ਬਹੁਤ ਕਰਦੇ, ਜਿੰਨੇ ਇਹ ਵੱਡੇ ਸਟਾਰ ਨੇ ਨਾ ਉਹ ਕਰਦੇ ਨੇ, ਕਰਦੇ ਨੇ ਵਾਕਿਆ।
ਹੂੰ ਬਿਲਕੁਲ। ਹੂੰ ਬਿਲਕੁਲ।
ਮੈਂ ਬਹੁਤ ਮੁਤਾਸਰ ਹੁੰਨਾ ਕਿ ਸੁਸ਼ਮਿਤਾ ਸੇਨ ਨਿੱਜੀ ਜ਼ਿੰਦਗੀ 'ਚ ਯਾਰ ਉਹ ਕੀ ਕਰਦੇ ਉਹਨਾਂ ਦਾ ਮਸਲਾ ਹੈ।
ਹੂੰ ਜੀ ਉਹ ਵੱਖਰਾ ਜੀ, ਬਿਲਕੁਲ
ਪੋਰਨ ਇੰਡਸਟਰੀ ਵੀ ਇੱਕ ਆਰਟ ਦਾ ਹੀ ਹੈ ਕੰਮ ਬਈ, ਆਪਦੇ ਆਪਦੇ ਆਰਟ ਨਾਲ ਕਮਾਉਂਦੇ ਆ ਜਾਂ ਆਪਦਾ ਜੋ ਵੀ ਕਰਦੇ ਨੇ, ਠੀਕ ਹੈ, ਉਹਨਾਂ ਦਾ ਬਹੁਤ ਵੱਡਾ ਬਿਜ਼ਨਸ ਹੈ, ਉਹ ਉਹਨਾਂ ਦੇ ਕਮਾਈ ਦਾ ਸਾਧਨ ਹੈ, ਜਿਹਨੇ ਦੇਖਣਾ ਦੇਖੋ, ਜਿਹਨੇ ਨਹੀਂ ਦੇਖਣਾ।
ਆਰਟ ਦਾ ਹਿੱਸਾ ਜੀ ਜੀ ਜੀ। ਹੂੰ ਬਿਲਕੁਲ।
ਪਰ ਇਹ ਗੱਲ ਹੈ ਕਿ ਜਿਹੜਾ ਕੋਈ ਅੱਛਾ ਕਰਦਾ ਸੁਸਾਇਟੀ ਵਾਸਤੇ, ਕੋਈ ਆਪਦਾ ਮਤਲਬ ਕਿ ਕੋਈ ਵੀ ਹੈ ਬੰਦਾ ਜੋ ਵੀ ਕਰਦਾ ਤਾਂ ਅੱਛਾ ਹੈ, ਸਹੀ ਹੈ ਜੀ, ਸਹੀ।
ਹੂੰ ਦਿਲ ਫੁੱਲ ਜਿੰਨਾ ਵੀ ਉਹਦੇ ਕੋਲ ਹੁੰਦਾ ਪਾ ਪਾ ਰਿਹਾ ਹਿੱਸਾ ਤੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ। ਰਾਜਵਿੰਦਰ ਜੀ ਬਹੁਤ ਬਹੁਤ ਸ਼ੁਕਰੀਆ ਜੀ, ਜਸਪਾਲ ਜੀ ਸ਼ੁਕਰੀਆ ਜੀ, ਕਦੇ ਵੇਖਾਂਗੇ ਜ਼ਰੂਰ ਅਸੀਂ ਵੀ ਮੇਲਾ ਛਪਾਰ ਦਾ ਮੌਕਾ ਲੱਗਿਆ ਸਾਨੂੰ ਤਾਂ।
ਹਾਂ, ਮੇਲਿਆਂ ਚੋਂ ਮੇਲਾ ਹੈ ਛਪਾਰ ਦਾ ਤੇ ਹੀਰਾਂ ਤੇ ਰਾਂਝਿਆਂ ਨੂੰ ਵਾਜਾਂ ਮਾਰਦਾ, ਰਵਿੰਦਰ ਗਰੇਵਾਲ ਦੀ ਪਹਿਲੀ ਕੈਸਟ 'ਚ ਗੀਤ ਸੀਗਾ ਸ਼ਾਇਦ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਬੁੱਟਰ ਸਾਹਿਬ ਦੱਸ ਰਹੇ ਨੇ ਕਿ ਭਾਈ ਉਹ ਤੁਹਾਡੇ ਵਾਲੀ ਗੱਲ ਹੀ ਕਹਿ ਰਹੇ ਨੇ, ਵੇਖਣ ਵਾਲਾ ਮੇਲਾ ਵੇਖਾਂਗੇ ਜ਼ਰੂਰ। ਮਿੰਟੂ ਜੀ ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ, ਖਬਰ ਦੀ ਸਾਰ ਲਈਏ। ਇੱਕ ਖਬਰ ਇਹ ਖੈਰ ਮਾੜੀ ਖਬਰ ਹੀ ਕਹਿ ਸਕਦੇ ਹਾਂ, ਕਹਿੰਦੇ ਕਿ ਭਾਈ ਬਿਜਲੀ ਦੇ ਕੱਟ ਤਾਂ ਪਹਿਲੇ ਮਾੜੇ ਮੋਟੇ ਲੱਗਣੇ ਸ਼ੁਰੂ ਹੋ ਗਏ ਸੀ, ਹੁਣ ਕਹਿੰਦੇ ਹੋਰ ਵੀ ਆਪਦੇ ਮਨ ਨੂੰ ਤਕੜਾ ਕਰ ਲਓ ਕਿਉਂਕਿ ਸਬਸਿਡੀ ਸਰਕਾਰ ਦੇ ਨਹੀਂ ਰਹੀ ਤੇ ਬਿਜਲੀ ਫੇਰ ਆਉਣੀ ਨਹੀਂ।
ਤੇ ਕੋਈ ਗੱਲ ਨਹੀਂ, ਤੁਹਾਡਾ ਸਰ ਜਾਣਾ, ਮਾਨ ਸਾਹਿਬ ਨੂੰ ਚੈਨਲ ਤੇ ਲੈ ਆਇਓ।
ਉਹ ਤੇ ਗੱਲਾਂ ਗੁੱਲਾਂ ਸੁਣਾ ਕੇ ਉਹਨਾਂ ਨੇ ਗਰਮੀ ਲੱਗਣ ਨਹੀਂ ਦੇਣੀ ਹੈ।
ਮਾਨ ਸਾਹਿਬ ਨਹੀਂ, ਗਰਮੀ ਤੇ ਹੁਣ ਵੈਸੇ ਹੀ ਨਿਕਲ ਜਾਣੀ, ਅੱਸੂ ਚੜ ਗਿਆ।